ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ Robert t Kiyosaki ਦੁਆਰਾ ਲਿਖੀ ਕਿਤਾਬ ਰਿਚ ਡੈਡ ਪੂਅਰ ਡੈਡ। ਸਾਡਾ ਇੱਕ ਸਟਾਕ ਪੋਰਟਫੋਲੀਓ ਵੀ ਹੈ, ਜਿਸ ਨੂੰ ਮੈਂ ਤੇ ਮੇਰੀ ਪਤਨੀ ਸਾਡਾ ਪਰਸਨਲ ਮਿਊਚੁਅਲ ਫੰਡ ਕਹਿੰਦੇ ਹਾਂ। ਸਾਡੇ ਕੁਝ ਦੋਸਤ ਸਾਡੇ ਵਰਗੇ ਨਿਵੇਸ਼ਕਾਂ ਦੇ ਨਾਲ ਹੀ ਬਿਜ਼ਨਸ ਕਰਦੇ ਹਨ, ਜਿਨ੍ਹਾਂ ਦੇ ਕੋਲ ਹਰ ਮਹੀਨੇ ਨਿਵੇਸ਼ ਕਰਨ ਦੇ ਲਈ ਕੁਝ ਹੋਰ ਧਨ ਹੁੰਦਾ ਹੈ। ਅਸੀਂ ਜ਼ਿਆਦਾਤਰ ਖਤਰੇ ਚੁੱਕਣ ਵਾਲੀ ਪ੍ਰਾਈਵੇਟ ਕੰਪਨੀਆਂ ਦੇ ਸ਼ੇਅਰ ਖਰੀਦਦੇ ਹਾਂ, ਜਿਹੜੇ ਕਿ ਅਮਰੀਕਾ ਜਾਂ ਕੈਨੇਡਾ ਵਿੱਚ ਸਟਾਕ ਐਕਸਚੇਂਜ 'ਤੇ ਪ੍ਰਚਲਿਤ ਹੋਣ ਜਾ ਰਹੀਆਂ ਹਨ। ਪੈਸਾ ਕਿਤਨੀ ਤੇਜ਼ੀ ਨਾਲ ਵੱਧਦਾ ਹੈ, ਇਸ ਦਾ ਉਦਾਹਰਨ ਇਸ ਤਰ੍ਹਾਂ ਦੇਖੋ। ਅਸੀਂ ਕੰਪਨੀ ਦੇ ਪ੍ਰਚਲਿਤ ਹੋਣ ਤੋਂ ਪਹਿਲਾਂ 25 ਸੈਂਟ ਪ੍ਰਤੀ ਸ਼ੇਅਰ ਦੀ ਦਰ 'ਤੇ 1 ਲੱਖ ਸ਼ੇਅਰ ਖਰੀਦੇ। 6 ਮਹੀਨਿਆਂ ਬਾਅਦ ਜਦੋਂ ਕੰਪਨੀ ਸ਼ੇਅਰ ਬਾਜ਼ਾਰ ਵਿੱਚ ਦਰਜ ਹੋ ਗਈ, ਲਿਸਟ ਹੋ ਗਈ, ਤਾਂ ਉਸ ਦੇ ਸ਼ੇਅਰ ਦੇ ਭਾਅ $2 ਪ੍ਰਤੀ ਸ਼ੇਅਰ ਹੋ ਗਏ। ਜੇਕਰ ਕੰਪਨੀ ਦਾ ਪ੍ਰਬੰਧਨ ਚੰਗਾ ਹੈ ਤਾਂ ਕੀਮਤਾਂ ਵੱਧਦੀ ਜਾਵੇਗੀ ਤੇ ਸਟਾਕ $20 ਪ੍ਰਤੀ ਸ਼ੇਅਰ ਜਾਂ ਇਸ ਤੋਂ ਵੀ ਜ਼ਿਆਦਾ ਹੋਵੇਗਾ। ਇਹੋ ਜਿਹੇ ਵੀ ਕਈ ਸਾਲ ਰਹੇ ਹਨ ਜਦੋਂ ਸਾਡੇ $25,000 ਇੱਕ ਸਾਲ ਤੋਂ ਵੀ ਘੱਟ ਸਮੇਂ ਅੰਦਰ 10 ਲੱਖ ਡਾਲਰ ਬਣ ਗਏ। ਇਹ ਜੂਆ ਨਹੀਂ ਹੈ ਜੇਕਰ ਤੁਸੀਂ ਜਾਣਦੇ ਹੋ ਕਿ ਤੁਸੀਂ ਕੀ ਕਰ ਰਹੇ ਹੋ। ਇਹ ਜੂਆ ਹੈ ਜੇਕਰ ਤੁਸੀਂ ਸੌਦੇ ਵਿੱਚ ਆਪਣਾ ਪੈਸਾ ਸੁੱਟ ਰਹੇ ਹੋ ਅਤੇ ਰੱਬ ਕੋਲੋਂ ਸਫਲ ਹੋਣ ਦੀ ਦੁਆ ਕਰ ਰਹੇ ਹੋ। ਤੁਹਾਨੂੰ ਆਪਣੇ ਤਕਨੀਕੀ ਗਿਆਨ, ਬੁੱਧੀ ਤੇ ਖੇਡ ਦੇ ਪ੍ਰਤੀ ਪ੍ਰੇਮ ਦੀ ਲੋੜ ਹੋਵੇਗੀ ਤਾਂ ਕਿ ਖਤਰੇ ਘੱਟ ਤੋਂ ਘੱਟ ਰਹਿਣ। ਉਂਝ ਖਤਰੇ ਤਾਂ ਹੁੰਦੇ ਹੀ ਹਨ, ਇਹ ਫਾਈਨੈਂਸ਼ੀਅਲ ਬੁੱਧੀ ਹੁੰਦੀ ਹੈ ਜਿਸ ਨਾਲ ਤੁਹਾਡੀ ਸਫਲਤਾ ਦੇ ਅਵਸਰ ਵੱਧ ਜਾਂਦੇ ਹਨ। ਇਸੇ ਕਾਰਨ ਜਿਹੜੀ ਚੀਜ਼ ਇੱਕ ਆਦਮੀ ਲਈ ਖਤਰਿਆਂ ਨਾਲ ਭਰੀ ਹੁੰਦੀ ਹੈ, ਉਹ ਦੂਜੇ ਆਦਮੀ ਵਾਸਤੇ ਉਤਨੀ ਜੋਖਮ ਭਰੀ ਨਹੀਂ ਹੁੰਦੀ। ਇਹੀ ਉਹ ਬੁਨਿਆਦੀ ਕਾਰਨ ਹੈ ਜਿਸ ਕਾਰਨ ਮੈਂ ਲੋਕਾਂ ਨੂੰ ਲਗਾਤਾਰ ਪ੍ਰੇਰਿਤ ਕਰਦਾ ਹਾਂ ਕਿ ਉਹ ਸਟਾਕ, ਰੀਅਲ ਅਸਟੇਟ ਜਾਂ ਦੂਜੇ ਬਾਜ਼ਾਰਾਂ 'ਚ ਨਿਵੇਸ਼ ਕਰਨ ਦੀ ਬਜਾਏ ਫਾਈਨੈਂਸ਼ੀਅਲ ਬੁੱਧੀ ਵਿੱਚ ਨਿਵੇਸ਼ ਕਰਨ। ਤੁਸੀਂ ਜਿੰਨੇ ਜ਼ਿਆਦਾ ਸਮਾਰਟ ਹੋਵੋਗੇ, ਤੁਹਾਡੇ ਸਫਲ ਹੋਣ ਦੇ ਅਵਸਰ ਉਤਨੇ ਹੀ ਜ਼ਿਆਦਾ ਹੋਣਗੇ। ਮੈਂ ਨਿੱਜੀ ਤੌਰ 'ਤੇ ਜਿਨ੍ਹਾਂ ਸਟਾਕਸ ਵਿੱਚ ਨਿਵੇਸ਼ ਕਰਦਾ ਹਾਂ, ਉਹਨਾਂ ਵਿੱਚ ਬਹੁਤ ਜ਼ਿਆਦਾ ਖਤਰਾ ਹੁੰਦਾ ਹੈ ਅਤੇ ਇਸ ਲਈ ਮੈਂ ਉਹਨਾਂ ਦੀ ਸਿਫਾਰਿਸ਼ ਨਹੀਂ ਕਰਦਾ। ਮੈਂ ਇਸ ਖੇਡ ਨੂੰ 1979 ਤੋਂ ਖੇਡ ਰਿਹਾ ਹਾਂ ਅਤੇ ਮੈਂ ਇਸ ਨਾਲ ਬੜੇ ਤਜਰਬੇ ਹਾਸਲ ਕੀਤੇ ਹਨ। ਪਰ ਜੇਕਰ ਤੁਸੀਂ ਦੁਬਾਰਾ ਪੜ੍ਹੋਗੇ ਕਿ ਇਸ ਤਰ੍ਹਾਂ ਦੇ ਨਿਵੇਸ਼ ਜ਼ਿਆਦਾਤਰ ਲੋਕਾਂ ਲਈ ਖਤਰਿਆਂ ਨਾਲ ਭਰੇ ਕਿਉਂ ਹੁੰਦੇ ਹਨ, ਤਾਂ ਤੁਸੀਂ ਆਪਣੀ ਜ਼ਿੰਦਗੀ ਨੂੰ ਇੱਕ ਵੱਖਰੇ ਢੰਗ ਨਾਲ ਨਿਰਧਾਰਿਤ ਕਰ ਸਕੋਗੇ, ਜਿਸ ਵਿੱਚ $25,000 ਤੋਂ ਇੱਕ ਸਾਲ ਅੰਦਰ 10 ਲੱਖ ਡਾਲਰ ਬਣਾਉਣਾ ਤੁਹਾਡੇ ਲਈ ਘੱਟ ਜੋਖਮ ਵਾਲਾ ਹੋਵੇਗਾ। ਜਿਵੇਂ ਪਹਿਲਾਂ ਕਹਿ ਚੁੱਕਿਆ ਹਾਂ।
ਮੈਂ ਜੋ ਕੁਝ ਲਿਖਿਆ ਹੈ, ਮੈਂ ਤੁਹਾਨੂੰ ਉਸੇ ਤਰ੍ਹਾਂ ਕਰਨ ਦੀ ਸਲਾਹ ਨਹੀਂ ਦਿੰਦਾ। ਮੈਂ ਕੇਵਲ ਤੁਹਾਨੂੰ ਇਹ ਸਮਝਾਉਣਾ ਚਾਹੁੰਦਾ ਹਾਂ ਕਿ ਇਹ ਸੌਖਾ ਤੇ ਸੰਭਵ ਹੈ। ਗੱਲ ਇਤਨੀ ਜਿਹੀ ਹੈ ਕਿ ਔਸਤ ਆਦਮੀ ਵਾਸਤੇ $1 ਲੱਖ ਤੋਂ ਜ਼ਿਆਦਾ ਦੀ ਸਾਲਾਨਾ ਆਮਦਨ ਚੰਗੀ ਹੁੰਦੀ ਹੈ ਤੇ ਇਸ ਨੂੰ ਹਾਸਲ ਕਰਨ 'ਚ ਜ਼ਿਆਦਾ ਮਿਹਨਤ ਵੀ ਨਹੀਂ ਲੱਗਦੀ। ਬਾਜ਼ਾਰ ਕਿਹੋ ਜਿਹਾ ਹੈ ਤੇ ਤੁਸੀਂ ਕਿਤਨੇ ਸਮਾਰਟ ਹੋ, ਇਸ ਗੱਲ ਉੱਤੇ ਨਿਰਭਰ ਕਰਦਾ ਹੈ ਕਿ ਤੁਸੀਂ 5 ਤੋਂ 10 ਸਾਲਾਂ 'ਚ ਇਸ ਤਰ੍ਹਾਂ ਕਰ ਸਕਦੇ ਹੋ। ਜੇਕਰ ਤੁਸੀਂ ਆਪਣੇ ਖਰਚਿਆਂ ਨੂੰ ਘੱਟ ਰੱਖ ਸਕਦੇ ਹੋ, ਤਾਂ $1 ਲੱਖ ਦੀ ਵਾਧੂ ਆਮਦਨ ਤੁਹਾਨੂੰ ਬੜੀ ਚੰਗੀ ਲੱਗੇਗੀ, ਚਾਹੇ ਤੁਸੀਂ ਕੰਮ ਕਰ ਰਹੇ ਹੋਵੋ ਜਾਂ ਨਹੀਂ। ਤੁਸੀਂ ਚਾਹੋ ਤਾਂ ਕੰਮ ਕਰ ਸਕਦੇ ਹੋ ਜਾਂ ਛੱਡ ਸਕਦੇ ਹੋ ਤੇ ਸਰਕਾਰੀ ਟੈਕਸ ਸਿਸਟਮ ਨੂੰ ਆਪਣੀ ਵਿਰੋਧਤਾ ਦੀ ਬਜਾਏ ਆਪਣੇ ਸਮਰਥਨ ਵਿੱਚ ਵੀ ਇਸਤੇਮਾਲ ਕਰ ਸਕਦੇ ਹੋ। ਮੇਰਾ ਨਿੱਜੀ ਆਧਾਰ ਰੀਅਲ ਐਸਟੇਟ ਹੈ। ਮੈਂ ਰੀਅਲ ਐਸਟੇਟ ਨਾਲ ਪਿਆਰ ਕਰਦਾ ਹਾਂ ਕਿਉਂਕਿ ਇਹ ਸਥਾਈ ਤੋਂ ਹੌਲੀ ਗਤੀ ਨਾਲ ਚੱਲਣ ਵਾਲੀ ਹੁੰਦੀ ਹੈ। ਮੈਂ ਠੋਸ ਆਧਾਰ ਨੂੰ ਪਸੰਦ ਕਰਦਾ ਹਾਂ। ਕੈਸ਼ ਫਲੋ ਵੀ ਆਮ ਕਰਕੇ ਸਥਾਈ ਹੀ ਹੁੰਦਾ ਹੈ ਤੇ ਜੇਕਰ ਇਸ ਨੂੰ ਚੰਗੀ ਤਰ੍ਹਾਂ ਵਰਤਿਆ ਜਾਵੇ ਤਾਂ ਇਸ ਦੀ ਕੀਮਤ ਵਧਣ ਦੀ ਵੀ ਚੰਗੀ ਸੰਭਾਵਨਾ ਹੁੰਦੀ ਹੈ। ਰੀਅਲ ਐਸਟੇਟ ਦੀ ਪੱਕੀ ਨੀਂਹ ਹੋਣ ਕਾਰਨ ਮੈਂ ਖਤਰੇ ਭਰੇ ਸਟਾਕਸ ਖਰੀਦਣ ਦਾ ਜੋਖਮ ਲੈ ਸਕਦਾ ਹਾਂ। ਜੇਕਰ ਮੈਨੂੰ ਸਟਾਕ ਮਾਰਕੀਟ 'ਚ ਖਾਸਾ ਮੁਨਾਫਾ ਹੁੰਦਾ ਹੈ ਤਾਂ ਮੈਂ ਮੁਨਾਫੇ ਅਤੇ ਕੈਪੀਟਲ ਗੇਨ ਟੈਕਸ ਦਿੰਦਾ ਹਾਂ ਅਤੇ ਬਚੀ ਹੋਈ ਰਕਮ ਨੂੰ ਰੀਅਲ ਐਸਟੇਟ ਵਿੱਚ ਲਾ ਦਿੰਦਾ ਹਾਂ, ਤਾਂ ਜੋ ਮੇਰੀ ਸੰਪਤੀ ਦੀ ਨੀਂਹ ਹੋਰ ਜ਼ਿਆਦਾ ਮਜ਼ਬੂਤ ਹੋ ਜਾਵੇ। ਰੀਅਲ ਐਸਟੇਟ ਉੱਤੇ ਇੱਕ ਹੋਰ ਗੱਲ, ਮੈਂ ਸਾਰੀ ਦੁਨੀਆ ਘੁੰਮਿਆ ਹਾਂ ਤੇ ਮੈਂ ਹਰ ਥਾਂ ਉੱਤੇ ਨਿਵੇਸ਼ ਕਰਨਾ ਸਿਖਾਇਆ ਹੈ। ਹਰ ਸ਼ਹਿਰ 'ਚ ਮੈਨੂੰ ਇਹ ਸੁਣਨ ਨੂੰ ਮਿਲਿਆ ਕਿ ਰੀਅਲ ਐਸਟੇਟ ਨੂੰ ਸਸਤੇ 'ਚ ਨਹੀਂ ਖਰੀਦਿਆ ਜਾ ਸਕਦਾ। ਇਹ ਮੇਰਾ ਤਜਰਬਾ ਨਹੀਂ ਹੈ। ਨਿਊਯਾਰਕ ਜਾਂ ਟੋਕੀਓ 'ਚ ਜਾਂ ਸ਼ਹਿਰ ਤੋਂ ਥੋੜ੍ਹੀ ਦੂਰੀ 'ਤੇ ਇਹੋ ਜਿਹੇ ਸ਼ਾਨਦਾਰ ਮੌਕੇ ਹਨ ਜਿਨ੍ਹਾਂ ਨੂੰ ਜ਼ਿਆਦਾਤਰ ਲੋਕਾਂ ਨੇ ਨਜ਼ਰਅੰਦਾਜ਼ ਕਰ ਦਿੱਤਾ ਹੈ। ਸਿੰਗਾਪੁਰ 'ਚ, ਜਿੱਥੇ ਹੁਣੇ ਰੀਅਲ ਐਸਟੇਟ ਦੀਆਂ ਕੀਮਤਾਂ ਬਹੁਤ ਜ਼ਿਆਦਾ ਚੱਲ ਰਹੀਆਂ ਹਨ, ਇਹੋ ਜਿਹੀਆਂ ਕਈ ਪ੍ਰਾਪਰਟੀਜ਼ ਹਨ ਜਿਹੜੀ ਚੰਦ ਮਿੰਟਾਂ ਦੀ ਡਰਾਈਵਿੰਗ ਦੀ ਦੂਰੀ ਉੱਤੇ ਹਨ। ਇਸ ਲਈ ਜਦੋਂ ਵੀ ਮੈਂ ਕਿਸੇ ਨੂੰ ਇਹ ਕਹਿੰਦੇ ਸੁਣਦਾ ਹਾਂ, ਤੁਸੀਂ ਇੱਥੇ ਇਸ ਤਰ੍ਹਾਂ ਨਹੀਂ ਕਰ ਸਕਦੇ, ਤਾਂ ਮੈਂ ਉਹਨਾਂ ਨੂੰ ਇਹ ਯਾਦ ਦਿਲਾਉਂਦਾ ਹਾਂ ਕਿ ਸ਼ਾਇਦ ਤੁਹਾਨੂੰ ਇਹ ਕਹਿਣਾ ਚਾਹੀਦਾ ਹੈ, ਮੈਂ ਨਹੀਂ ਜਾਣਦਾ ਕਿ ਇੱਥੇ ਇਸ ਤਰ੍ਹਾਂ ਕਿਵੇਂ ਕੀਤਾ ਜਾ ਸਕਦਾ ਹੈ। ਹੁਣ ਤਾਈਂ। ਮਹਾਨ ਅਵਸਰ ਨੂੰ ਤੁਹਾਡੀਆਂ ਅੱਖਾਂ ਨਹੀਂ ਦੇਖ ਸਕਦੀਆਂ, ਉਹਨਾਂ ਨੂੰ ਤੁਹਾਡੇ ਦਿਮਾਗ ਅੰਦਰ ਦੇਖਿਆ ਜਾ ਸਕਦਾ ਹੈ। ਜ਼ਿਆਦਾਤਰ ਲੋਕ ਸਿਰਫ ਇਸ ਲਈ ਅਮੀਰ ਨਹੀਂ ਬਣ ਪਾਉਂਦੇ ਕਿਉਂਕਿ ਉਹਨਾਂ ਨੂੰ ਇਹ ਜਾਣਨ ਲਈ ਫਾਈਨੈਂਸ਼ੀਅਲ ਟ੍ਰੇਨਿੰਗ ਹੀ ਨਹੀਂ ਮਿਲੀ ਹੁੰਦੀ ਕਿ ਉਹ ਆਪਣੇ ਸਾਹਮਣੇ ਪਏ ਹੋਏ ਅਵਸਰਾਂ ਨੂੰ ਦੇਖ ਸਕਣ ਤੇ ਉਹਨਾਂ ਨੂੰ ਪਹਿਚਾਨਣ।
ਮੈਨੂੰ ਆਮ ਕਰਕੇ ਪੁੱਛਿਆ ਜਾਂਦਾ ਹੈ, ਮੈਂ ਸ਼ੁਰੂਆਤ ਕਿਵੇਂ ਕਰਾਂ? ਪਿਛਲੇ ਅਧਿਆਇ ਵਿੱਚ ਮੈਂ ਆਰਥਿਕ ਸੁਤੰਤਰਤਾ ਦੀ ਰਾਹ ਉੱਤੇ ਚੱਲਣ ਵਾਲੇ 10 ਕਦਮਾਂ ਦਾ ਉਲੇਖ ਕੀਤਾ ਸੀ। ਪਰ ਇਹ ਹਮੇਸ਼ਾ ਯਾਦ ਰੱਖੋ ਕਿ ਤੁਹਾਨੂੰ ਮਜ਼ਾ ਆਉਣਾ ਚਾਹੀਦਾ ਹੈ। ਇਹ ਕੇਵਲ ਇੱਕ ਖੇਡ ਹੈ। ਕਈ ਵਾਰੀ ਤੁਸੀਂ ਜਿੱਤ ਜਾਂਦੇ ਹੋ ਅਤੇ ਕਈ ਵਾਰੀ ਤੁਹਾਨੂੰ ਸਿਰਫ਼ ਤਜਰਬੇ ਮਿਲਦੇ ਹਨ, ਪਰ ਹਮੇਸ਼ਾ ਆਨੰਦ ਲਓ। ਜ਼ਿਆਦਾਤਰ ਲੋਕ ਕਦੇ ਨਹੀਂ ਜਿੱਤ ਪਾਉਂਦੇ ਕਿਉਂਕਿ ਉਹਨਾਂ ਨੂੰ ਹਾਰ ਦਾ ਡਰ ਲੱਗਿਆ ਰਹਿੰਦਾ ਹੈ। ਇਸ ਲਈ ਮੈਨੂੰ ਸਕੂਲ ਮੂਰਖਤਾਪੂਰਨ ਲੱਗਦਾ ਹੈ। ਸਕੂਲ 'ਚ ਅਸੀਂ ਸਿੱਖਦੇ ਹਾਂ ਕਿ ਗਲਤੀਆਂ ਮਾੜੀਆਂ ਹੁੰਦੀਆਂ ਹਨ ਅਤੇ ਉਹਨਾਂ ਕਾਰਨ ਸਾਨੂੰ ਸਜ਼ਾ ਵੀ ਦਿੱਤੀ ਜਾਂਦੀ ਹੈ। ਪਰ ਜੇਕਰ ਅਸੀਂ ਇਨਸਾਨਾਂ ਦੀ ਸਿੱਖਣ ਦੀ ਪ੍ਰਕਿਰਿਆ ਉੱਤੇ ਨਜ਼ਰਸਾਨੀ ਕਰੀਏ ਤਾਂ ਅਸੀਂ ਪਾਵਾਂਗੇ ਕਿ ਇਨਸਾਨ ਗਲਤੀਆਂ ਕਰਕੇ ਹੀ ਸਿੱਖਦਾ ਹੈ। ਅਸੀਂ ਡਿੱਗ-ਡਿੱਗ ਕੇ ਹੀ ਚੱਲਣਾ ਸਿੱਖ ਪਾਉਂਦੇ ਹਾਂ। ਜੇਕਰ ਅਸੀਂ ਕਦੇ ਨਾ ਡਿੱਗੀਏ ਤਾਂ ਅਸੀਂ ਕਦੇ ਚੱਲ ਵੀ ਨਹੀਂ ਪਾਵਾਂਗੇ। ਇਹੀ ਮੋਟਰਸਾਈਕਲ ਚਲਾਉਣ ਦੇ ਬਾਰੇ ਵੀ ਸਹੀ ਹੈ। ਮੇਰੇ ਗੋਡਿਆਂ 'ਤੇ ਹੁਣੇ ਵੀ ਸੱਟ ਦੇ ਨਿਸ਼ਾਨ ਹਨ, ਪਰ ਮੈਂ ਅੱਜ ਬਿਨਾਂ ਸੋਚੇ ਹੋਏ ਮੋਟਰਸਾਈਕਲ ਚਲਾ ਸਕਦਾ ਹਾਂ। ਇਹੀ ਅਮੀਰ ਬਣਨ ਦੇ ਬਾਰੇ ਵੀ ਸਹੀ ਹੈ। ਬਦਕਿਸਮਤੀ ਨਾਲ ਜ਼ਿਆਦਾਤਰ ਲੋਕਾਂ ਦਾ ਅਮੀਰ ਨਾ ਬਣ ਪਾਉਣ ਦਾ ਮੁੱਖ ਕਾਰਨ ਵੀ ਇਹੀ ਹੈ ਕਿ ਉਹ ਹਾਰਨ ਤੋਂ ਡਰਦੇ ਹਨ। ਜਿੱਤਣ ਵਾਲੇ ਹਾਰਨ ਤੋਂ ਨਹੀਂ ਡਰਦੇ, ਪਰ ਹਾਰਨ ਵਾਲੇ ਡਰਦੇ ਹਨ। ਸਫਲਤਾ ਦੀ ਪ੍ਰਕਿਰਿਆ ਦਾ ਇੱਕ ਭਾਗ ਅਸਫਲਤਾ ਵੀ ਹੈ। ਜਿਹੜੇ ਲੋਕ ਅਸਫਲਤਾ ਤੋਂ ਬਚਦੇ ਹਨ, ਸਫਲਤਾ ਉਹਨਾਂ ਤੋਂ ਬਚਦੀ ਹੈ। ਮੈਂ ਪੈਸੇ ਕਮਾਉਣ ਨੂੰ ਟੈਨਿਸ ਖੇਡਣ ਵਾਂਗ ਮੰਨਦਾ ਹਾਂ। ਮੈਂ ਮਿਹਨਤ ਨਾਲ ਖੇਡਦਾ ਹਾਂ, ਗਲਤੀਆਂ ਕਰਦਾ ਹਾਂ, ਗਲਤੀਆਂ ਨੂੰ ਸੁਧਾਰਦਾ ਹਾਂ ਅਤੇ ਜ਼ਿਆਦਾ ਗਲਤੀਆਂ ਕਰਦਾ ਹਾਂ, ਸੁਧਾਰਦਾ ਹਾਂ ਅਤੇ ਇਸ ਤਰ੍ਹਾਂ ਮੇਰਾ ਖੇਡ ਸੁਧਰ ਜਾਂਦਾ ਹੈ। ਜੇਕਰ ਮੈਂ ਖੇਡ ਨੂੰ ਹਾਰ ਜਾਂਦਾ ਹਾਂ ਤਾਂ ਮੈਂ ਨੈੱਟ ਦੇ ਕੋਲ ਜਾ ਕੇ ਆਪਣੇ ਵਿਰੋਧੀਆਂ ਨਾਲ ਹੱਥ ਮਿਲਾਉਂਦਾ ਹਾਂ, ਮੁਸਕਰਾਉਂਦਾ ਹਾਂ ਅਤੇ ਕਹਿੰਦਾ ਹਾਂ, ਅਗਲੇ ਸ਼ਨਿੱਚਰਵਾਰ ਨੂੰ ਫਿਰ ਮਿਲਾਂਗੇ। ਨਿਵੇਸ਼ਕ ਦੋ ਪ੍ਰਕਾਰ ਦੇ ਹੁੰਦੇ ਹਨ। ਪਹਿਲਾਂ ਤਾਂ ਸਾਰੇ ਉਹ ਆਮ ਜਿਹੇ ਨਿਵੇਸ਼ਕ ਹੁੰਦੇ ਹਨ ਜਿਹੜੇ ਕਿ ਇੱਕ ਪੈਕੇਜ ਵਿੱਚ ਨਿਵੇਸ਼ ਕਰਦੇ ਹਨ। ਉਹ ਰਿਟੇਲ ਆਊਟਲੈਟ ਵਿੱਚ ਫੋਨ ਕਰਦੇ ਹਨ, ਜਿਵੇਂ ਇੱਕ ਰੀਅਲ ਅਸਟੇਟ ਕੰਪਨੀ ਜਾਂ ਸਟਾਕ ਬ੍ਰੋਕਰ ਜਾਂ ਫਾਈਨੈਂਸ਼ੀਅਲ ਪਲਾਨਰ ਨੂੰ, ਅਤੇ ਫਿਰ ਕੁਝ ਖਰੀਦਦੇ ਹਨ। ਇਹ ਇੱਕ ਮਿਊਚੁਅਲ ਫੰਡ, REIT, stock ਜਾਂ ਬੌਂਡ ਹੋ ਸਕਦਾ ਹੈ। ਇਹ ਨਿਵੇਸ਼ ਦਾ ਇੱਕ ਚੰਗਾ, ਸਾਫ਼ ਸੁਥਰਾ ਅਤੇ ਸੌਖਾ ਤਰੀਕਾ ਹੈ। ਇਹ ਉਸੇ ਤਰ੍ਹਾਂ ਦੀ ਖਰੀਦਦਾਰੀ ਹੋ ਗਈ ਜਿਵੇਂ ਕੋਈ ਗ੍ਰਾਹਕ ਕੰਪਿਊਟਰ ਸਟੋਰ ਵਿੱਚ ਜਾ ਕੇ ਸ਼ੈਲਫ 'ਤੇ ਰੱਖੇ ਕੰਪਿਊਟਰ ਨੂੰ ਖਰੀਦ ਲਵੇ। ਦੂਜੀ ਤਰ੍ਹਾਂ ਦੇ ਨਿਵੇਸ਼ਕ ਉਹ ਹੁੰਦੇ ਹਨ ਜਿਹੜੇ ਨਿਵੇਸ਼ਾਂ ਨੂੰ ਬਣਾਉਂਦੇ ਹਨ। ਇਸ ਤਰ੍ਹਾਂ ਦੇ ਨਿਵੇਸ਼ਕ ਆਮ ਤੌਰ 'ਤੇ ਸੌਦਿਆਂ ਨੂੰ ਅਸੈਂਬਲ ਕਰਦੇ ਹਨ, ਜਿਸ ਤਰ੍ਹਾਂ ਕੰਪਿਊਟਰ ਇੰਜੀਨੀਅਰ ਕੰਪਿਊਟਰ ਦੇ ਪੁਰਜ਼ਿਆਂ ਨੂੰ ਅਸੈਂਬਲ ਕਰਦਾ ਹੈ। ਮੈਂ ਇਹ ਤਾਂ ਨਹੀਂ ਜਾਣਦਾ ਕਿ ਕੰਪਿਊਟਰ ਦੇ ਪੁਰਜ਼ਿਆਂ ਨੂੰ ਕਿਵੇਂ ਅਸੈਂਬਲ ਕੀਤਾ ਜਾਂਦਾ ਹੈ, ਪਰ ਮੈਂ ਇਹ ਜਾਣਦਾ ਹਾਂ ਕਿ ਆਰਥਿਕ ਮੌਕਿਆਂ ਦੇ ਪੁਰਜ਼ਿਆਂ ਨੂੰ ਕਿਵੇਂ ਅਸੈਂਬਲ ਕੀਤਾ ਜਾਂਦਾ ਹੈ, ਜਾਂ ਮੈਂ ਇਹੋ ਜਿਹੇ ਲੋਕਾਂ ਨੂੰ ਜਾਣਦਾ ਹਾਂ ਜੋ ਇੰਜ ਕਰ ਸਕਦੇ ਹਨ।
ਦੂਜੇ ਕਿਸਮ ਦੇ ਨਿਵੇਸ਼ਕ ਹੀ ਪ੍ਰੋਫੈਸ਼ਨਲ ਨਿਵੇਸ਼ਕ ਹੁੰਦੇ ਹਨ। ਕਈ ਵਾਰ ਤਾਂ ਪੁਰਜ਼ਿਆਂ ਨੂੰ ਇਕੱਤਰ ਕਰਨ 'ਚ ਕਈ ਸਾਲ ਲੱਗ ਜਾਂਦੇ ਹਨ ਅਤੇ ਕਈ ਵਾਰ ਉਹ ਕਦੇ ਇਕੱਤਰ ਹੋ ਹੀ ਨਹੀਂ ਪਾਉਂਦੇ। ਮੇਰੇ ਅਮੀਰ ਡੈਡੀ ਨੇ ਮੈਨੂੰ ਦੂਜੇ ਕਿਸਮ ਦਾ ਨਿਵੇਸ਼ਕ ਬਣਨ ਲਈ ਪ੍ਰੇਰਨਾ ਦਿੱਤੀ। ਇਹ ਸਿੱਖਣਾ ਮਹੱਤਵਪੂਰਨ ਹੈ ਕਿ ਪੁਰਜ਼ਿਆਂ ਨੂੰ ਕਿਵੇਂ ਅਸੈਂਬਲ ਕੀਤਾ ਜਾਵੇ, ਕਿਉਂਕਿ ਇੱਥੇ ਭਾਰੀ ਜਿੱਤ ਦਾ ਮੌਕਾ ਹੁੰਦਾ ਹੈ ਅਤੇ ਜੇਕਰ ਕਿਸਮਤ ਤੁਹਾਡੇ ਨਾਲ ਨਾ ਹੋਵੇ ਤਾਂ ਇੱਥੇ ਵੀ ਭਾਰੀ ਨੁਕਸਾਨ ਦਾ ਖ਼ਤਰਾ ਵੀ ਹੁੰਦਾ ਹੈ। ਜੇਕਰ ਤੁਸੀਂ ਦੂਜੀ ਕਿਸਮ ਦੇ ਨਿਵੇਸ਼ਕ ਬਣਨਾ ਚਾਹੁੰਦੇ ਹੋ, ਤਾਂ ਤੁਹਾਨੂੰ ਮੁੱਖ ਤੌਰ 'ਤੇ ਤਿੰਨ ਖਾਸ ਮੁਹਾਰਤਾਂ ਨੂੰ ਵਿਕਸਿਤ ਕਰਨ ਦੀ ਲੋੜ ਹੈ। ਫਾਈਨੈਂਸ਼ੀਅਲ ਬੁੱਧੀ ਤੋਂ ਇਲਾਵਾ ਇਹਨਾਂ ਮਹਾਰਤਾਂ ਦੀ ਲੋੜ ਹੁੰਦੀ ਹੈ। ਕਿਸ ਤਰ੍ਹਾਂ ਇਹੋ ਜਿਹੇ ਮੌਕਿਆਂ ਨੂੰ ਲੱਭੀਏ ਜਿਹੜੇ ਦੂਜਿਆਂ ਨੂੰ ਦਿਖਲਾਈ ਨਹੀਂ ਦਿੰਦੇ? ਦੂਜੇ ਲੋਕ ਆਪਣੀਆਂ ਅੱਖਾਂ ਨਾਲ ਉਸ ਮੌਕੇ ਨੂੰ ਨਹੀਂ ਦੇਖ ਪਾਉਣਗੇ, ਪਰ ਤੁਸੀਂ ਆਪਣੇ ਦਿਮਾਗ ਨਾਲ ਉਸ ਮੌਕੇ ਨੂੰ ਦੇਖ ਸਕਦੇ ਹੋ। ਮਿਸਾਲ ਲਈ, ਮੇਰੇ ਇੱਕ ਦੋਸਤ ਨੇ ਇਹ ਪੁਰਾਣਾ ਘਰ ਖਰੀਦਿਆ। ਇਹ ਦੇਖਣ ਵਿੱਚ ਮਾੜਾ ਸੀ। ਹਰ ਇੱਕ ਨੂੰ ਹੈਰਾਨੀ ਸੀ ਕਿ ਉਸ ਨੇ ਇਸ ਨੂੰ ਕਿਉਂ ਖਰੀਦਿਆ। ਪਰ ਦੂਜੇ ਜੋ ਨਹੀਂ ਦੇਖ ਪਾ ਰਹੇ ਸੀ ਤੇ ਜਿਹੜਾ ਉਸ ਨੇ ਦੇਖ ਲਿਆ ਸੀ, ਉਹ ਇਹ ਸੀ ਕਿ ਉਸ ਘਰ ਦੇ ਨਾਲ ਚਾਰ ਖਾਲੀ ਜ਼ਮੀਨ ਦੇ ਟੁਕੜੇ ਵੀ ਸਨ। ਉਸ ਨੇ ਇਹ ਸਾਰਾ ਕੁਝ ਕੰਪਨੀ ਵਿੱਚ ਜਾ ਕੇ ਪਤਾ ਕਰ ਲਿਆ ਸੀ। ਘਰ ਖਰੀਦਣ ਦੇ ਬਾਅਦ ਉਸਨੇ ਉਸ ਨੂੰ ਤੋੜ ਦਿੱਤਾ ਅਤੇ ਉਹਨਾਂ ਪੰਜਾਂ ਪਲਾਟਾਂ ਨੂੰ ਬਿਲਡਰ ਨੂੰ ਵੇਚ ਦਿੱਤਾ। ਇਸ ਸਾਰੇ ਸੌਦੇ 'ਚ ਉਸ ਨੂੰ ਆਪਣੇ ਮੁੱਢਲੇ ਨਿਵੇਸ਼ ਤੋਂ ਤਿੰਨ ਗੁਣਾ ਜ਼ਿਆਦਾ ਰਕਮ ਮਿਲੀ। ਉਸਨੇ 2 ਮਹੀਨਿਆਂ ਦੇ ਕੰਮ ਵਿੱਚ $75,000 ਕਮਾ ਲਏ। ਇਹ ਬਹੁਤ ਜ਼ਿਆਦਾ ਰਕਮ ਤਾਂ ਨਹੀਂ ਹੈ, ਪਰ ਇਹ ਘੱਟ ਤੋਂ ਘੱਟ ਤਨਖਾਹ ਨਾਲੋਂ ਤਾਂ ਜ਼ਿਆਦਾ ਹੀ ਹੈ ਤੇ ਇਹ ਤਕਨੀਕੀ ਤੌਰ 'ਤੇ ਕੋਈ ਮੁਸ਼ਕਲ ਵੀ ਨਹੀਂ ਹੈ। ਪੈਸਾ ਕਿਵੇਂ ਜੁਟਾਇਆ ਜਾਵੇ? ਔਸਤ ਆਦਮੀ ਬੈਂਕ ਜਾਂਦਾ ਹੈ, ਪਰ ਇਸ ਦੂਜੇ ਕਿਸਮ ਦੇ ਨਿਵੇਸ਼ਕ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਪੂੰਜੀ ਕਿਵੇਂ ਜੁਟਾਈ ਜਾਵੇ ਤੇ ਬਿਨਾਂ ਬੈਂਕ ਜਾਏ ਕਿਤਨੇ ਤਰੀਕਿਆਂ ਨਾਲ ਪੈਸਾ ਜੁਟਾਇਆ ਜਾ ਸਕਦਾ ਹੈ। ਮੈਂ ਇਹ ਸਿੱਖਿਆ ਹੈ ਕਿ ਬਿਨਾਂ ਬੈਂਕ ਦੀ ਸਹਾਇਤਾ ਲਏ ਘਰ ਕਿਵੇਂ ਖਰੀਦੇ ਜਾ ਸਕਦੇ ਹਨ। ਘਰ ਖਰੀਦਣਾ ਮਹੱਤਵਪੂਰਨ ਨਹੀਂ ਹੈ, ਪਰ ਪੈਸੇ ਇਕੱਤਰ ਕਰਨਾ ਵਡਮੁੱਲੀ ਕਲਾ ਹੈ। ਆਮ ਕਰਕੇ ਮੈਂ ਲੋਕਾਂ ਨੂੰ ਇਹ ਕਹਿੰਦੇ ਸੁਣਦਾ ਹਾਂ, ਬੈਂਕ ਮੈਨੂੰ ਕਰਜ਼ ਨਹੀਂ ਦੇ ਰਹੀ ਜਾਂ ਮੇਰੇ ਕੋਲ ਇਸ ਨੂੰ ਖਰੀਦਣ ਦੇ ਲਈ ਪੈਸੇ ਨਹੀਂ ਹਨ। ਜੇਕਰ ਤੁਸੀਂ ਦੂਜੀ ਕਿਸਮ ਦੇ ਨਿਵੇਸ਼ਕ ਬਣਨਾ ਚਾਹੁੰਦੇ ਹੋ ਤਾਂ ਤੁਹਾਨੂੰ ਇਹ ਸਿੱਖਣ ਦੀ ਲੋੜ ਹੈ, ਕਿਉਂਕਿ ਇਸੇ ਕਾਰਨ ਜ਼ਿਆਦਾਤਰ ਲੋਕਾਂ ਦੀਆਂ ਯੋਜਨਾਵਾਂ ਠੱਪ ਹੋ ਜਾਂਦੀਆਂ ਹਨ। ਦੂਜੇ ਸ਼ਬਦਾਂ 'ਚ, ਜ਼ਿਆਦਾਤਰ ਲੋਕ ਸਿਰਫ਼ ਇਸ ਕਰਕੇ ਸੌਦਾ ਨਹੀਂ ਕਰ ਪਾਉਂਦੇ ਕਿਉਂਕਿ ਉਹਨਾਂ ਦੇ ਕੋਲ ਪੈਸਾ ਨਹੀਂ ਹੁੰਦਾ। ਜੇਕਰ ਤੁਸੀਂ ਇਹਨਾਂ ਰੁਕਾਵਟਾਂ ਨੂੰ ਪਾਰ ਕਰ ਸਕਦੇ ਹੋ ਤਾਂ ਤੁਸੀਂ ਇਹੋ ਜਿਹੇ ਲੋਕਾਂ ਤੋਂ ਮੀਲਾਂ ਅੱਗੇ ਹੋਵੋਗੇ ਜਿਨ੍ਹਾਂ ਨੇ ਇਹਨਾਂ ਮਹਾਰਤਾਂ ਨੂੰ ਨਹੀਂ ਸਿੱਖਿਆ।
ਇਹੋ ਜਿਹੇ ਕਈ ਮੌਕੇ ਆਏ ਜਦੋਂ ਮੈਂ ਘਰ, ਸਟਾਕ ਜਾਂ ਅਪਾਰਟਮੈਂਟ ਬਿਲਡਿੰਗ ਨੂੰ ਖਰੀਦਿਆ ਹੈ, ਜਦੋਂ ਕਿ ਮੇਰੇ ਕੋਲ ਬੈਂਕ 'ਚ ਇੱਕ ਪਾਈ ਵੀ ਨਹੀਂ ਸੀ। ਮੈਂ ਇੱਕ ਅਪਾਰਟਮੈਂਟ ਹਾਊਸ ਨੂੰ 12 ਲੱਖ 'ਚ ਖਰੀਦਿਆ। ਮੈਂ ਇਸ ਲਈ ਇੱਕ ਐਗਰੀਮੈਂਟ ਕੀਤਾ ਜਿਹੜਾ ਖਰੀਦਦਾਰ ਤੇ ਵੇਚਣ ਵਾਲੇ ਦੇ ਵਿਚਕਾਰ ਲਿਖਤ ਐਗਰੀਮੈਂਟ ਸੀ। ਫਿਰ ਮੈਂ 1 ਲੱਖ ਡਾਲਰ ਦਾ ਡਿਪੋਜ਼ਿਟ ਇਕੱਤਰ ਕੀਤਾ, ਜਿਸ ਨਾਲ ਮੈਨੂੰ ਬਾਕੀ ਪੈਸੇ ਜੁਟਾਉਣ ਲਈ 90 ਦਿਨਾਂ ਦੀ ਮੋਹਲਤ ਮਿਲ ਗਈ। ਮੈਂ ਇਸ ਤਰ੍ਹਾਂ ਕਿਉਂ ਕੀਤਾ? ਕਿਉਂਕਿ ਮੈਂ ਜਾਣਦਾ ਸੀ ਕਿ ਇਸ ਦੀ ਅਸਲੀ ਕੀਮਤ 20 ਲੱਖ ਡਾਲਰ ਸੀ। ਮੈਂ ਇੰਨੇ ਪੈਸਿਆਂ ਨੂੰ ਕਦੇ ਨਹੀਂ ਜੁਟਾਇਆ। ਇਸ ਦੀ ਬਜਾਏ ਜਿਸ ਵਿਅਕਤੀ ਨੇ ਮੈਨੂੰ 1 ਲੱਖ ਡਾਲਰ ਦਿੱਤੇ ਸਨ, ਉਸ ਨੇ ਮੈਨੂੰ 50,000 ਡਾਲਰ ਹੋਰ ਦੇ ਦਿੱਤੇ ਤਾਂ ਕਿ ਉਹ ਮੇਰੀ ਥਾਂ 'ਤੇ ਆ ਜਾਏ, ਅਤੇ ਇੰਝ ਉਹ ਮੇਰੀ ਥਾਂ 'ਤੇ ਆ ਗਿਆ ਤੇ ਮੈਂ ਉਸ ਨਿਵੇਸ਼ ਤੋਂ ਬਾਹਰ ਨਿਕਲ ਗਿਆ। ਮੈਨੂੰ ਇਸ ਕੰਮ 'ਚ ਕੁੱਲ ਜਮ੍ਹਾਂ 3 ਦਿਨ ਹੀ ਲੱਗੇ। ਇੱਕ ਵਾਰ ਫਿਰ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਕੀ ਖਰੀਦਦੇ ਹੋ ਇਹ ਮਹੱਤਵਪੂਰਨ ਨਹੀਂ ਹੈ। ਮਹੱਤਵਪੂਰਨ ਇਹ ਹੈ ਕਿ ਤੁਸੀਂ ਕਿੰਨਾ ਜਾਣਦੇ ਹੋ। ਨਿਵੇਸ਼ ਕਰਨਾ ਖਰੀਦਣਾ ਨਹੀਂ ਹੈ, ਇਹ ਇੱਕ ਗਿਆਨ ਹੈ। ਕਿਸ ਤਰ੍ਹਾਂ ਸਮਾਰਟ ਲੋਕਾਂ ਨੂੰ ਸੰਗਠਿਤ ਕੀਤਾ ਜਾਵੇ? ਇਹੋ ਜਿਹੇ ਲੋਕ ਸਮਝਦਾਰ ਹੁੰਦੇ ਹਨ ਜਿਹੜੇ ਜਾਂ ਤਾਂ ਆਪਣੇ ਤੋਂ ਜ਼ਿਆਦਾ ਸਮਝਦਾਰ ਲੋਕਾਂ ਦੇ ਨਾਲ ਕੰਮ ਕਰਦੇ ਹਨ ਜਾਂ ਉਹਨਾਂ ਨੂੰ ਕੰਮ ਉੱਤੇ ਰੱਖਦੇ ਹਨ। ਜਦੋਂ ਵੀ ਤੁਹਾਨੂੰ ਸਲਾਹ ਦੀ ਲੋੜ ਹੋਵੇ ਤਾਂ ਇਹ ਪੱਕਾ ਕਰ ਲਓ ਕਿ ਤੁਹਾਡਾ ਸਲਾਹਕਾਰ ਸਮਝਦਾਰ ਹੋਵੇ। ਸਿੱਖਣ ਦੇ ਲਈ ਬਹੁਤ ਕੁਝ ਹੈ। ਇਸ ਦੇ ਇਨਾਮ ਦੀ ਬਹੁਤ ਕੀਮਤ ਹੋ ਸਕਦੇ ਹਨ। ਇਸ ਦੇ ਇਨਾਮ ਵੀ ਬਹੁਤ ਕੀਮਤੀ ਹੋ ਸਕਦੇ ਹਨ। ਜੇਕਰ ਤੁਸੀਂ ਇਹਨਾਂ ਮਹਾਰਤਾਂ ਨੂੰ ਨਹੀਂ ਸਿੱਖਣਾ ਚਾਹੁੰਦੇ ਤਾਂ ਤੁਹਾਨੂੰ ਪਹਿਲੀ ਕਿਸਮ ਦਾ ਨਿਵੇਸ਼ਕ ਬਣਨ ਦੀ ਸਲਾਹ ਦਿੱਤੀ ਜਾਂਦੀ ਹੈ। ਤੁਸੀਂ ਜੋ ਕੁਝ ਜਾਣਦੇ ਹੋ ਉਹੀ ਤੁਹਾਡੀ ਸਭ ਤੋਂ ਵੱਡੀ ਪੂੰਜੀ ਹੈ। ਤੁਸੀਂ ਜੋ ਕੁਝ ਨਹੀਂ ਜਾਣਦੇ ਉਹੀ ਤੁਹਾਡਾ ਸਭ ਤੋਂ ਵੱਡਾ ਖਤਰਾ ਹੈ। ਖਤਰਾ ਜੋ ਕਿ ਹਮੇਸ਼ਾ ਰਹਿੰਦਾ ਹੈ। ਇਸ ਲਈ ਇਹਨਾਂ ਤੋਂ ਬਚਣ ਦੇ ਬਜਾਏ ਇਹਨਾਂ ਨੂੰ ਵਿਵਸਥਿਤ ਜਾਂ ਮੈਨੇਜ ਕਰਨਾ ਸਿੱਖਣਾ ਚਾਹੀਦਾ ਹੈ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।